ਪੂਰੇ ਸੂਬੇ ਭਰ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਹੀ ਜ਼ਿਆਦਾ ਮਾੜਾ ਹਾਲ ਜਿਹੜਾ ਹੋਇਆ। ਦੱਸ ਦਈਏ ਕਿ ਅਸੀਂ ਇਸ ਸਮੇਂ ਮੌਜੂਦ ਹੈਗੇ ਆ ਅਜਨਾਲੇ ਦੇ ਨਾਲ ਲੱਗਦੀ ਰੋਡ, ਜਿਹੜੀ ਡੇਰੇ ਬਾਬਾ ਨਾਨਕ ਨੂੰ ਜਾਂਦੀ ਰੋਡ ਆ, ਉਸ ਰੋਡ ਤੇ ਮੌਜੂਦ ਆ। ਤਾਂ ਇੱਕ ਜੋ ਇਸ ਪਿੰਡ ਦੇ ਜਿਹੜੇ ਵੀਰ ਹੈਗੇ ਨੇ, ਉਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਪਾਣੀ ਦੀਆਂ ਬੋਤਲਾਂ ਦੀ, ਕਿਉਂਕਿ ਜਿਹੜੇ ਇਲਾਕੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਵਿੱਚ ਪਹੁੰਚ ਕੀਤੀ ਜਾ ਰਹੀ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਨਾਲ ਦੀ ਨਾਲ ਇਹ ਜਿਹੜੇ ਇਲਾਕੇ ਜਿਹੜੇ ਪੈਲੀਆਂ ਦੇ ਵਿੱਚ ਪਾਣੀ ਆਏ ਨੇ, ਉੱਥੇ ਵੀ ਤਸਵੀਰ ਸਾਂਝੀ ਕੀਤੀ ਜਾਵੇ, ਕਿਸ ਤਰ੍ਹਾਂ ਦੇ ਨਾਲ ਜੋ ਪਾਣੀ ਆ ਆਪਣਾ ਜਾਂ ਇਲਾਕੇ ਨੂੰ ਬਿਲਕੁਲ ਹੀ ਉਸਨੇ ਆਪਣੀ ਚਪੇਟ 'ਚ ਲੈ ਲਿੱਤਾ। ਤਾਂ ਉਸ ਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ। ਤਾਂ ਤੁਹਾਡੇ ਨਾਲ ਕੁਝ ਹੀ ਸਮੇਂ ਦੇ ਵਿੱਚ ਉਸ ਪਿੰਡ ਦੀ ਤਸਵੀਰ ਵੀ ਸਾਂਝੀ ਕਰਦੇ ਹਾਂ, ਜਿੱਥੇ ਪੂਰੇ ਦਾ ਪੂਰਾ ਪਿੰਡ ਜਿਹੜਾ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕਾ ਹੈ। ਤਾਂ ਤੁਹਾਡੇ ਨਾਲ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਤੁਹਾਡੇ ਨਾਲ ਹਾਲਾਤ ਸਾਂਝੇ ਕਰ ਰਹੇ ਹਾਂ। ਇਹ ਰੋਡ ਜਿਹੜੀ ਹੈ ਡੇਰਾ ਬਾਬਾ ਨਾਨਕ ਨੂੰ ਜਾਂਦੀ ਹੈ ਰੋਡ ਹੈ। ਤਾਂ ਇਸ ਰੋਡ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਜੋ ਪੈਲੀਆਂ ਦੇ ਵਿੱਚ ਪਾਣੀ ਲਗਾਤਾਰ ਵੜ ਰਿਹਾ, ਤਾਂ ਉਸ ਦੀਆਂ ਵੀ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਲਗਾਤਾਰ ਸਾਂਝੀਆਂ ਕੀਤੀਆਂ ਜਾਣ, ਕਿਉਂਕਿ ਲੰਬੇ ਸਮੇਂ ਤੋਂ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਜਿੱਥੇ ਕਿ ਗੁਰਦਾਸਪੁਰ, ਪਠਾਨਕੋਟ, ਡੇਰਾ ਬਾਬਾ ਨਾਨਕ, ਉਸ ਦੇ ਨਾਲ ਨਾਲ ਅਜਨਾਲਾ ਜਾਂ ਫਿਰ ਜੋ ਤਰਨਤਾਰਨ ਵਾਲੇ ਸਾਈਡ ਹੈ, ਤਾਂ ਉੱਥੇ ਵੀ ਕਾਫੀ ਜ਼ਿਆਦਾ ਪਾਣੀ ਪੈਲੀਆਂ ਦੇ ਵਿੱਚ ਵੜਿਆ। ਤਾਂ ਇਹ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ, ਇਹ ਸਾਰਾ ਹੜ੍ਹਾਂ ਦਾ ਪਾਣੀ ਹੈ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿੰਨਾ ਨੁਕਸਾਨ ਜੱਟਾਂ ਦਾ ਜਿਹੜਾ ਹੋਇਆ। ਇਹ ਸਾਰੀਆਂ ਪੈਲੀਆਂ ਜੋ ਨੇ ਇਸ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕੀਆਂ ਨੇ। ਹਾਲਾਂਕਿ ਵੱਖ-ਵੱਖ ਜੋ ਲੀਡਰ ਸਾਹਿਬਾਨ ਹੈਗੇ ਨੇ, ਉਹ ਵੀ ਲਗਾਤਾਰ ਪਹੁੰਚ ਰਹੇ ਨੇ ਇਹਨਾਂ ਇਲਾਕਿਆਂ ਦੇ ਵਿੱਚ, ਲੇਕਿਨ ਹਾਲਾਤ ਜੋ ਨੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜੋ ਇਸ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਮਾੜਾ ਹਾਲ ਜਿਹੜਾ ਹੋ ਚੁੱਕਿਆ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਪੂਰੇ ਇਲਾਕੇ ਦੀ ਜਿਹੜੀ ਤਸਵੀਰ ਹੈ ਉਹ ਸਾਂਝੀ ਕੀਤੀ ਜਾਵੇ, ਜਿੱਥੇ ਕਿ ਇੱਕ ਤਰਫਾ ਇਹ ਜੋ ਨੌਜਵਾਨ ਵੀਰ ਨੇ ਆਪਣੇ ਪਿੰਡ ਦੀ, ਆਪਣੇ ਸ਼ਹਿਰ ਦੀ ਜਿਹੜੀ ਹੈ ਰਾਖੀ ਕਰਨ ਵਾਸਤੇ ਜਿਹੜੇ ਵੀਰ ਵਿੱਚ ਫਸੇ ਨੇ ਇਹਨਾਂ ਹੜ੍ਹਾਂ ਦੇ, ਉਹਨਾਂ ਨੂੰ ਕੋਈ ਨਾ ਕੋਈ ਸੇਵਾ ਮੁਹੱਈਆ ਕਰਾ ਰਹੇ ਨੇ ਪਾਣੀ ਦੀ, ਲੰਗਰ ਦੀ। ਤਾਂ ਉਹਨਾਂ ਦੀ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇਹ ਜਿਹੜੇ ਵੀਰ ਹੈਗੇ ਨੇ, ਉਹਨਾਂ ਵੱਲੋਂ ਇਹ ਸੇਵਾ ਇੱਥੇ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਉੱਥੇ ਦੂਜੇ ਤਰਫਾ ਤੁਹਾਡੇ ਨਾਲ ਇਸ ਇਲਾਕੇ ਦੀ ਤਸਵੀਰ ਲਗਾਤਾਰ ਸਾਂਝੀ ਕਰ ਰਹੇ ਹਾਂ। ਪ੍ਰਸ਼ਾਸਨ ਵੱਲੋਂ ਦੇਖ ਸਕਦੇ ਹੋ ਕਿ ਜੋ ਕਨਵੈਂਸ ਹੈਗੇ ਨੇ, ਉਹ ਉਰੇ ਲਵਾ ਦਿੱਤੇ ਗਏ ਨੇ। ਇਹ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਅਗਲੇ ਬੰਨੇ ਜੋ ਪਾਣੀ ਬਹੁਤ ਜ਼ਿਆਦਾ ਜੋ ਮਾਰ ਕਰ ਚੁੱਕਾ ਹੈ, ਤਾਂ ਜੋ ਕਨਵੈਂਸਿਸ ਹੈਗੀਆਂ ਨੇ ਉਹ ਕਾਫੀ ਪਹਿਲਾਂ ਜੋ ਹੈ ਰੁਕਾ ਦਿੱਤੀਆਂ ਗਈਆਂ ਨੇ, ਤਾਂ ਉਸ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਜੋ ਸੁਖਬੀਰ ਸਿੰਘ ਬਾਦਲ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਕਾਫਲਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਲੇਕਿਨ ਹਾਲਾਤ ਲਗਾਤਾਰ ਤੁਹਾਡੇ ਨਾਲ ਦਿਖਾ ਰਹੇ ਹਾਂ ਕਿ ਕਿੰਨੇ ਮਾੜੇ ਹਾਲਾਤ ਇਸ ਵਕਤ ਜੋ ਇੱਧਰ ਦੇ ਹੋ ਚੁੱਕੇ ਨੇ। ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਹਰ ਕਿਸੇ ਵੱਲੋਂ ਇਸ ਜਗ੍ਹਾ ਤੇ ਪਹੁੰਚਿਆ ਜਾ ਰਿਹਾ। ਦੱਸ ਦਈਏ ਕਿ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਦਾ ਪਤਾ ਲੈਣ ਵਾਸਤੇ ਸੁਖਬੀਰ ਸਿੰਘ ਬਾਦਲ ਜੋ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ। ਤਾਂ ਬਾਦਲ ਸਾਹਿਬ ਜੋ ਨੇ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਇਲਾਕੇ ਹੈਗੇ ਨੇ, ਉਸ ਦਾ ਮੁਆਇਨਾ ਕੀਤਾ ਗਿਆ, ਲੋਕਾਂ ਦਾ ਹਾਲ ਪੁੱਛਿਆ ਗਿਆ। ਇੱਥੇ ਜੋ ਪੰਜਾਬੀ ਇੱਥੇ ਫਸੇ ਨੇ, ਜੋ ਆਪਣੇ ਘਰਾਂ ਦੇ ਵਿੱਚ ਜੋ ਕਾਫੀ ਜ਼ਿਆਦਾ ਹੜ੍ਹ ਦੇ ਵਿੱਚ ਪ੍ਰਭਾਵਿਤ ਇਲਾਕੇ ਨੇ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ, ਤਾਂ ਲਗਾਤਾਰ ਤੁਹਾਡੇ ਨਾਲ ਉਹਨਾਂ ਇਲਾਕਿਆਂ ਦੀ ਤਸਵੀਰਾਂ ਸਾਂਝੀ ਕਰਦੇ ਹਾਂ। ਔਰ ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿੰਨਾ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ। ਇਹ ਦੇਖ ਸਕਦੇ ਹੋ ਕਿ ਨੀਚੇ ਜੋ ਪਾਣੀ ਹੈ, ਉਹ ਕਿੰਨੇ ਤੇਜ਼ ਬਹਾਵ ਦੇ ਨਾਲ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਫੋਟੋ ਦਿਖਾਈ ਜਾਵੇ, ਤਸਵੀਰ ਦਿਖਾਈ ਜਾਵੇ ਕਿ ਪੈਲੀ ਦੇ ਵਿੱਚ ਐਂਟਰ ਜੋ ਹੈ ਉਹ ਪਾਣੀ ਹੋ ਚੁੱਕਾ ਹੈ। ਤਾਂ ਕਿੰਨੀ ਤੇਜ਼ੀ ਦੇ ਨਾਲ ਪਾਣੀ ਜੋ ਇਹਨਾਂ ਇਲਾਕਿਆਂ ਦੇ ਵਿੱਚ ਵੜ ਰਿਹਾ, ਜਿਸ ਤੋਂ ਜ਼ਿਆਦਾ ਕਿ ਪ੍ਰਭਾਵਿਤ ਜੋ ਲੋਕ ਇੱਥੋਂ ਦੇ ਰਹਿਣ ਵਾਲੇ ਹੋ ਰਹੇ ਨੇ। ਤੇ ਜਿਹੜੇ ਵੀਰ ਸਾਡੇ ਨਾਲ ਸੇਵਾ ਕਰ ਰਹੇ ਨੇ ਇੱਥੇ, ਉਹ ਵੀ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਹੜ੍ਹ ਦੇ ਵਿੱਚ ਜੋ ਇਲਾਕੇ ਪ੍ਰਭਾਵਿਤ ਹੋਏ ਨੇ, ਤਾਂ ਉਹਨਾਂ ਦੇ ਵਿੱਚ ਸੇਵਾ ਕਰਦੇ ਪਏ ਨੇ ਪੰਜਾਬ ਦੇ ਨੌਜਵਾਨ ਜਿਹੜੇ ਵੱਧ ਚੜ੍ਹ ਕੇ ਅੱਗੇ ਆਏ ਨੇ। ਤਾਂ ਸਭ ਤੋਂ ਪਹਿਲਾਂ ਜੀ, ਇਹ ਜੋ ਇਲਾਕਾ ਹੈਗਾ, ਕਿਹੜਾ ਇਲਾਕਾ ਜਿੱਥੇ ਸਭ ਤੋਂ ਜ਼ਿਆਦਾ ਪਾਣੀ ਨੇ ਮਾਰ ਕੀਤੀ ਹੈ?
ਇਹ ਜੀ ਅਜਨਾਲਾ ਇਲਾਕਾ ਜੀ, ਗੁੱਜਰਪੁਰਾ ਪਿੰਡ ਲੰਘ ਕੇ ਆਏ ਆਪਾਂ ਇਧਰੋਂ।
ਤੁਸੀਂ ਕਿੰਨੇ ਨੌਜਵਾਨ ਜਿਹੜੇ ਇੱਥੇ ਸੇਵਾ ਕਰ ਰਹੇ ਹੋ, ਕਿੰਨੇ ਵੱਡੇ ਪੱਧਰ ਦੇ ਉੱਤੇ ਇੱਥੇ ਸੇਵਾ ਚੱਲ ਰਹੀ ਹੈ?
ਨੌਜਵਾਨ ਆ ਜੀ ਸਾਡੇ ਪੰਜ ਸੱਤ ਵੀਰ ਆ, ਸਾਰੇ ਰਲ ਮਿਲ ਕੇ ਪਾਣੀ ਦੀ ਸੇਵਾ ਕੀਤੀ ਅਸੀਂ ਖੜ ਲੱਗੇ ਹਾਂਜੀ, ਹਾਂਜੀ, ਪਾਣੀ ਪਹੁੰਚਾ ਰਹੇ।
ਰਹੇ ਹੋ ਜਿੰਨੇ ਇਲਾਕਿਆਂ ਦੇ ਵਿੱਚ? ਕਿੰਨਾ ਕੁ ਮੁਸ਼ਕਲ ਹੈ, ਕਿਉਂਕਿ ਕਾਫੀ ਜ਼ਿਆਦਾ ਪਾਣੀ ਦੇਖ ਰਹੇ ਹਾਂ, ਬਹੁਤ ਜ਼ਿਆਦਾ ਪਾਣੀ ਜੋ ਮਾਰ ਚੁੱਕਾ ਹੈ।
ਹਾਂਜੀ ਵੀਰ ਜੀ, ਮੁਸ਼ਕਲ ਤੇ ਬਹੁਤ ਜ਼ਿਆਦੀ ਆ, ਪਰ ਹੁਣ ਲੋਕਾਂ ਦੀ ਮਦਦ ਤੇ ਕਰਨੀ ਆ। ਹਾਂਜੀ।
ਤਾਂ ਇਹ ਕੀ ਹੁਣ ਮਤਲਬ ਕਿਸੇ ਦੀ ਗੱਡੀ ਜਿਹੜੀ ਆ ਰੱਸੀ ਨਾਲ ਮਦਦ ਕਰਨ ਲੱਗੇ ਹੋ?
ਹਾਂਜੀ, ਹਾਂਜੀ, ਇਹ ਕਿਸੇ ਦੀ ਗੱਡੀ ਫਸੀ ਆ, ਉਹ ਕੱਢਣ ਲੱਗੇ ਆ ਜੀ।
ਤਾਂ ਇਹ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਸਾਂਝੀਆਂ ਕੀਤੀਆਂ ਜਾਣ ਕਿ ਜਿਹੜੇ ਕਾਰ ਸਵਾਰ ਨੇ ਜਾਂ ਫਿਰ ਜੋ ਆਪਣੇ ਕਨਵੈਂਸਿਸ ਤੇ ਅੱਗੇ ਆਉਂਦੇ ਨੇ, ਤਾਂ ਉਹਨਾਂ ਦੀ ਮਦਦ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਜੋ ਮਾਰ ਕਰ ਚੁੱਕਾ ਹੈ ਇਸ ਇਲਾਕੇ ਨੂੰ। ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਵੱਖ-ਵੱਖ ਸਿਆਸਤਦਾਨ ਜੋ ਨੇ ਅੱਜ ਇੱਥੇ ਪਹੁੰਚ ਰਹੇ ਨੇ, ਉਹਨਾਂ ਵੱਲੋਂ ਇੱਥੇ ਪਹੁੰਚ ਕੇ ਇਸ ਜਗ੍ਹਾ ਦਾ ਮੁਆਇਨਾ ਕੀਤਾ ਜਾਣਾ ਹੈ। ਤਾਂ ਤੁਹਾਡੇ ਨਾਲ ਕੱਲੀ-ਕੱਲੀ ਤਸਵੀਰ ਇਸ ਇਲਾਕੇ ਦੀ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਅਜਨਾਲਾ।
ਪੂਰੇ ਸੂਬੇ ਭਰ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਹੀ ਜ਼ਿਆਦਾ ਮਾੜਾ ਹਾਲ ਜਿਹੜਾ ਹੋਇਆ। ਦੱਸ ਦਈਏ ਕਿ ਅਸੀਂ ਇਸ ਸਮੇਂ ਮੌਜੂਦ ਹੈਗੇ ਆ ਅਜਨਾਲੇ ਦੇ ਨਾਲ ਲੱਗਦੀ ਰੋਡ, ਜਿਹੜੀ ਡੇਰੇ ਬਾਬਾ ਨਾਨਕ ਨੂੰ ਜਾਂਦੀ ਰੋਡ ਆ, ਉਸ ਰੋਡ ਤੇ ਮੌਜੂਦ ਆ। ਤਾਂ ਇੱਕ ਜੋ ਇਸ ਪਿੰਡ ਦੇ ਜਿਹੜੇ ਵੀਰ ਹੈਗੇ ਨੇ, ਉਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਪਾਣੀ ਦੀਆਂ ਬੋਤਲਾਂ ਦੀ, ਕਿਉਂਕਿ ਜਿਹੜੇ ਇਲਾਕੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਉਹਨਾਂ ਦੇ ਵਿੱਚ ਪਹੁੰਚ ਕੀਤੀ ਜਾ ਰਹੀ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਨਾਲ ਦੀ ਨਾਲ ਇਹ ਜਿਹੜੇ ਇਲਾਕੇ ਜਿਹੜੇ ਪੈਲੀਆਂ ਦੇ ਵਿੱਚ ਪਾਣੀ ਆਏ ਨੇ ਉੱਥੇ ਵੀ ਤਸਵੀਰ ਸਾਂਝੀ ਕੀਤੀ ਜਾਵੇ, ਕਿਸ ਤਰ੍ਹਾਂ ਦੇ ਨਾਲ ਜੋ ਪਾਣੀ ਆ ਆਪਣਾ ਜਾਂ ਇਲਾਕੇ ਨੂੰ ਬਿਲਕੁਲ ਹੀ ਉਸਨੇ ਆਪਣੀ ਚਪੇਟ 'ਚ ਲੈ ਲਿੱਤਾ। ਤਾਂ ਉਸ ਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ। ਤਾਂ ਤੁਹਾਡੇ ਨਾਲ ਕੁਝ ਹੀ ਸਮੇਂ ਦੇ ਵਿੱਚ ਉਸ ਪਿੰਡ ਦੀ ਤਸਵੀਰ ਵੀ ਸਾਂਝੀ ਕਰਦੇ ਹਾਂ ਜਿੱਥੇ ਪੂਰੇ ਦਾ ਪੂਰਾ ਪਿੰਡ ਜਿਹੜਾ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕਾ ਹੈ। ਤਾਂ ਤੁਹਾਡੇ ਨਾਲ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਤੁਹਾਡੇ ਨਾਲ ਹਾਲਾਤ ਸਾਂਝੇ ਕਰ ਰਹੇ ਹਾਂ। ਇਹ ਰੋਡ ਜਿਹੜੀ ਹੈ ਡੇਰਾ ਬਾਬਾ ਨਾਨਕ ਨੂੰ ਜਾਂਦੀ ਹੈ ਰੋਡ ਹੈ। ਤਾਂ ਇਸ ਰੋਡ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਜੋ ਪੈਲੀਆਂ ਦੇ ਵਿੱਚ ਪਾਣੀ ਲਗਾਤਾਰ ਵੜ ਰਿਹਾ, ਤਾਂ ਉਸ ਦੀਆਂ ਵੀ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਲਗਾਤਾਰ ਸਾਂਝੀਆਂ ਕੀਤੀਆਂ ਜਾਣ, ਕਿਉਂਕਿ ਲੰਬੇ ਸਮੇਂ ਤੋਂ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਜਿੱਥੇ ਕਿ ਗੁਰਦਾਸਪੁਰ, ਪਠਾਨਕੋਟ, ਡੇਰਾ ਬਾਬਾ ਨਾਨਕ, ਉਸ ਦੇ ਨਾਲ ਨਾਲ ਅਜਨਾਲਾ ਜਾਂ ਫਿਰ ਜੋ ਤਰਨਤਾਰਨ ਵਾਲੇ ਸਾਈਡ ਹੈ, ਤਾਂ ਉੱਥੇ ਵੀ ਕਾਫੀ ਜ਼ਿਆਦਾ ਪਾਣੀ ਪੈਲੀਆਂ ਦੇ ਵਿੱਚ ਵੜਿਆ। ਤਾਂ ਇਹ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ, ਇਹ ਸਾਰਾ ਹੜ੍ਹਾਂ ਦਾ ਪਾਣੀ ਹੈ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿੰਨਾ ਨੁਕਸਾਨ ਜੱਟਾਂ ਦਾ ਜਿਹੜਾ ਹੋਇਆ। ਇਹ ਸਾਰੀਆਂ ਪੈਲੀਆਂ ਜੋ ਨੇ ਇਸ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕੀਆਂ ਨੇ। ਹਾਲਾਂਕਿ ਵੱਖ-ਵੱਖ ਜੋ ਲੀਡਰ ਸਾਹਿਬਾਨ ਹੈਗੇ ਨੇ, ਉਹ ਵੀ ਲਗਾਤਾਰ ਪਹੁੰਚ ਰਹੇ ਨੇ ਇਹਨਾਂ ਇਲਾਕਿਆਂ ਦੇ ਵਿੱਚ, ਲੇਕਿਨ ਹਾਲਾਤ ਜੋ ਨੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜੋ ਇਸ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਮਾੜਾ ਹਾਲ ਜਿਹੜਾ ਹੋ ਚੁੱਕਿਆ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਪੂਰੇ ਇਲਾਕੇ ਦੀ ਜਿਹੜੀ ਤਸਵੀਰ ਹੈ, ਉਹ ਸਾਂਝੀ ਕੀਤੀ ਜਾਵੇ, ਜਿੱਥੇ ਕਿ ਇੱਕ ਤਰਫਾ ਇਹ ਜੋ ਨੌਜਵਾਨ ਵੀਰ ਨੇ ਆਪਣੇ ਪਿੰਡ ਦੀ, ਆਪਣੇ ਸ਼ਹਿਰ ਦੀ ਜਿਹੜੀ ਹੈ ਰਾਖੀ ਕਰਨ ਵਾਸਤੇ ਜਿਹੜੇ ਵੀਰ ਵਿੱਚ ਫਸੇ ਨੇ ਇਹਨਾਂ ਹੜ੍ਹਾਂ ਦੇ, ਉਹਨਾਂ ਨੂੰ ਕੋਈ ਨਾ ਕੋਈ ਸੇਵਾ ਮੁਹੱਈਆ ਕਰਾ ਰਹੇ ਨੇ ਪਾਣੀ ਦੀ, ਲੰਗਰ ਦੀ। ਤਾਂ ਉਹਨਾਂ ਦੀ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇਹ ਜਿਹੜੇ ਵੀਰ ਹੈਗੇ ਨੇ, ਉਹਨਾਂ ਵੱਲੋਂ ਇਹ ਸੇਵਾ ਇੱਥੇ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਉੱਥੇ ਦੂਜੇ ਤਰਫਾ ਤੁਹਾਡੇ ਨਾਲ ਇਸ ਇਲਾਕੇ ਦੀ ਤਸਵੀਰ ਲਗਾਤਾਰ ਸਾਂਝੀ ਕਰ ਰਹੇ ਹਾਂ। ਪ੍ਰਸ਼ਾਸਨ ਵੱਲੋਂ ਦੇਖ ਸਕਦੇ ਹੋ ਕਿ ਜੋ ਕਨਵੈਂਸ ਹੈਗੇ ਨੇ, ਉਹ ਉਰੇ ਲਵਾ ਦਿੱਤੇ ਗਏ ਨੇ। ਇਹ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਅਗਲੇ ਬੰਨੇ ਜੋ ਪਾਣੀ ਬਹੁਤ ਜ਼ਿਆਦਾ ਜੋ ਮਾਰ ਕਰ ਚੁੱਕਾ ਹੈ, ਤਾਂ ਜੋ ਕਨਵੈਂਸਿਸ ਹੈਗੀਆਂ ਨੇ, ਉਹ ਕਾਫੀ ਪਹਿਲਾਂ ਜੋ ਹੈ ਰੁਕਾ ਦਿੱਤੀਆਂ ਗਈਆਂ ਨੇ, ਤਾਂ ਉਸ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਜੋ ਸੁਖਬੀਰ ਸਿੰਘ ਬਾਦਲ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਕਾਫਲਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਲੇਕਿਨ ਹਾਲਾਤ ਲਗਾਤਾਰ ਤੁਹਾਡੇ ਨਾਲ ਦਿਖਾ ਰਹੇ ਹਾਂ ਕਿ ਕਿੰਨੇ ਮਾੜੇ ਹਾਲਾਤ ਇਸ ਵਕਤ ਜੋ ਇੱਧਰ ਦੇ ਹੋ ਚੁੱਕੇ ਨੇ। ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਹਰ ਕਿਸੇ ਵੱਲੋਂ ਇਸ ਜਗ੍ਹਾ ਤੇ ਪਹੁੰਚਿਆ ਜਾ ਰਿਹਾ। ਦੱਸ ਦਈਏ ਕਿ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਦਾ ਪਤਾ ਲੈਣ ਵਾਸਤੇ ਸੁਖਬੀਰ ਸਿੰਘ ਬਾਦਲ ਜੋ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ। ਤਾਂ ਬਾਦਲ ਸਾਹਿਬ ਜੋ ਨੇ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਇਲਾਕੇ ਹੈਗੇ ਨੇ, ਉਸ ਦਾ ਮੁਆਇਨਾ ਕੀਤਾ ਗਿਆ, ਲੋਕਾਂ ਦਾ ਹਾਲ ਪੁੱਛਿਆ ਗਿਆ। ਇੱਥੇ ਜੋ ਪੰਜਾਬੀ ਇੱਥੇ ਫਸੇ ਨੇ, ਜੋ ਆਪਣੇ ਘਰਾਂ ਦੇ ਵਿੱਚ ਜੋ ਕਾਫੀ ਜ਼ਿਆਦਾ ਹੜ੍ਹ ਦੇ ਵਿੱਚ ਪ੍ਰਭਾਵਿਤ ਇਲਾਕੇ ਨੇ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ। ਤਾਂ ਲਗਾਤਾਰ ਤੁਹਾਡੇ ਨਾਲ ਉਹਨਾਂ ਇਲਾਕਿਆਂ ਦੀ ਤਸਵੀਰ ਹੈ ਸਾਂਝੀ ਕਰਦੇ ਹਾਂ। ਔਰ ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿੰਨਾ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ। ਇਹ ਦੇਖ ਸਕਦੇ ਹੋ ਕਿ ਨੀਚੇ ਜੋ ਪਾਣੀ ਹੈ, ਉਹ ਕਿੰਨੇ ਤੇਜ਼ ਬਹਾਵ ਦੇ ਨਾਲ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਫੋਟੋ ਦਿਖਾਈ ਜਾਵੇ, ਤਸਵੀਰ ਦਿਖਾਈ ਜਾਵੇ ਕਿ ਪੈਲੀ ਦੇ ਵਿੱਚ ਐਂਟਰ ਜੋ ਹੈ ਉਹ ਪਾਣੀ ਹੋ ਚੁੱਕਾ ਹੈ। ਤਾਂ ਕਿੰਨੀ ਤੇਜ਼ੀ ਦੇ ਨਾਲ ਪਾਣੀ ਜੋ ਇਹਨਾਂ ਇਲਾਕਿਆਂ ਦੇ ਵਿੱਚ ਵੜ ਰਿਹਾ, ਜਿਸ ਤੋਂ ਜ਼ਿਆਦਾ ਕਿ ਪ੍ਰਭਾਵਿਤ ਜੋ ਲੋਕ ਇੱਥੋਂ ਦੇ ਰਹਿਣ ਵਾਲੇ ਹੋ ਰਹੇ ਨੇ। ਤੇ ਜਿਹੜੇ ਵੀਰ ਸਾਡੇ ਨਾਲ ਸੇਵਾ ਕਰ ਰਹੇ ਨੇ ਇੱਥੇ, ਉਹ ਵੀ ਮੌਜੂਦ ਨੇ। ਤਾਂ ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਹੜ੍ਹ ਦੇ ਵਿੱਚ ਜੋ ਇਲਾਕੇ ਪ੍ਰਭਾਵਿਤ ਹੋਏ ਨੇ, ਤਾਂ ਉਹਨਾਂ ਦੇ ਵਿੱਚ ਸੇਵਾ ਕਰਦੇ ਪਏ ਨੇ ਪੰਜਾਬ ਦੇ ਨੌਜਵਾਨ ਜਿਹੜੇ ਵੱਧ ਚੜ੍ਹ ਕੇ ਅੱਗੇ ਆਏ ਨੇ। ਤਾਂ ਸਭ ਤੋਂ ਪਹਿਲਾਂ ਜੀ, ਇਹ ਜੋ ਇਲਾਕਾ ਹੈਗਾ, ਕਿਹੜਾ ਇਲਾਕਾ ਜਿੱਥੇ ਸਭ ਤੋਂ ਜ਼ਿਆਦਾ ਪਾਣੀ ਨੇ ਮਾਰ ਕੀਤੀ ਹੈ?
ਇਹ ਜੀ ਅਜਨਾਲਾ ਇਲਾਕਾ ਜੀ, ਗੁੱਜਰਪੁਰਾ ਪਿੰਡ ਲੰਘ ਕੇ ਆਏ ਆਪਾਂ।
ਇਧਰੋਂ।
ਤੁਸੀਂ ਕਿੰਨੇ ਨੌਜਵਾਨ ਜਿਹੜੇ ਇੱਥੇ ਸੇਵਾ ਕਰ ਰਹੇ ਹੋ, ਕਿੰਨੇ ਵੱਡੇ ਪੱਧਰ ਦੇ ਉੱਤੇ ਇੱਥੇ ਸੇਵਾ ਚੱਲ ਰਹੀ ਹੈ?
ਨੌਜਵਾਨ ਆ ਜੀ ਸਾਡੇ ਪੰਜ ਸੱਤ ਵੀਰ ਆ, ਸਾਰੇ ਰਲ ਮਿਲ ਕੇ ਪਾਣੀ ਦੀ ਸੇਵਾ ਕੀਤੀ ਅਸੀਂ। ਖੜ ਲੱਗੇ ਹਾਂਜੀ ਹਾਂਜੀ, ਪਾਣੀ ਪਹੁੰਚਾ ਰਹੇ।
ਰਹੇ ਹੋ ਜਿੰਨੇ ਇਲਾਕਿਆਂ ਦੇ ਵਿੱਚ? ਕਿੰਨਾ ਕੁ ਮੁਸ਼ਕਲ ਹੈ, ਕਿਉਂਕਿ ਕਾਫੀ ਜ਼ਿਆਦਾ ਪਾਣੀ ਦੇਖ ਰਹੇ ਹਾਂ, ਬਹੁਤ ਜ਼ਿਆਦਾ ਪਾਣੀ ਜੋ ਮਾਰ ਚੁੱਕਾ ਹੈ।
ਹਾਂਜੀ ਵੀਰ ਜੀ, ਮੁਸ਼ਕਲ ਤੇ ਬਹੁਤ ਜ਼ਿਆਦੀ ਆ, ਪਰ ਹੁਣ ਲੋਕਾਂ ਦੀ ਮਦਦ ਤੇ ਕਰਨੀ ਆ। ਹਾਂਜੀ।
ਤਾਂ ਇਹ ਕੀ ਹੁਣ ਮਤਲਬ ਕਿਸੇ ਦੀ ਗੱਡੀ ਜਿਹੜੀ ਆ ਰੱਸੀ ਨਾਲ ਮਦਦ ਕਰਨ ਲੱਗੇ ਹੋ?
ਹਾਂਜੀ ਹਾਂਜੀ, ਇਹ ਕਿਸੇ ਦੀ ਗੱਡੀ ਫਸੀ ਆ, ਉਹ ਕੱਢਣ ਲੱਗੇ ਆ ਜੀ।
ਤਾਂ ਇਹ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਸਾਂਝੀਆਂ ਕੀਤੀਆਂ ਜਾਣ ਕਿ ਜਿਹੜੇ ਕਾਰ ਸਵਾਰ ਨੇ ਜਾਂ ਫਿਰ ਜੋ ਆਪਣੇ ਕਨਵੈਂਸਸ ਤੇ ਅੱਗੇ ਆਉਂਦੇ ਨੇ, ਤਾਂ ਉਹਨਾਂ ਦੀ ਮਦਦ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਜੋ ਮਾਰ ਕਰ ਚੁੱਕਾ ਹੈ ਇਸ ਇਲਾਕੇ ਨੂੰ। ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਵੱਖ-ਵੱਖ ਸਿਆਸਤਦਾਨ ਜੋ ਨੇ ਅੱਜ ਇੱਥੇ ਪਹੁੰਚ ਰਹੇ ਨੇ, ਉਹਨਾਂ ਵੱਲੋਂ ਇੱਥੇ ਪਹੁੰਚ ਕੇ ਇਸ ਜਗ੍ਹਾ ਦਾ ਮੁਆਇਨਾ ਕੀਤਾ ਜਾਣਾ ਹੈ। ਤਾਂ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਇਸ ਇਲਾਕੇ ਦੀ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਅਜਨਾਲਾ। ਪੂਰੇ ਸੂਬੇ।
ਭਰ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਹੀ ਜ਼ਿਆਦਾ ਮਾੜਾ ਹਾਲ ਜਿਹੜਾ ਹੋਇਆ। ਦੱਸ ਦਈਏ ਕਿ ਅਸੀਂ ਇਸ ਸਮੇਂ ਮੌਜੂਦ ਹੈਗੇ ਆ ਅਜਨਾਲੇ ਦੇ ਨਾਲ ਲੱਗਦੀ ਰੋਡ, ਜਿਹੜੀ ਡੇਰੇ ਬਾਬਾ ਨਾਨਕ ਨੂੰ ਜਾਂਦੀ ਰੋਡ ਆ, ਉਸ ਰੋਡ ਤੇ ਮੌਜੂਦ ਆ। ਤਾਂ ਇੱਕ ਜੋ ਇਸ ਪਿੰਡ ਦੇ ਜਿਹੜੇ ਵੀਰ ਹੈਗੇ ਨੇ, ਉਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਪਾਣੀ ਦੀਆਂ ਬੋਤਲਾਂ ਦੀ, ਕਿਉਂਕਿ ਜਿਹੜੇ ਇਲਾਕੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਉਹਨਾਂ ਦੇ ਵਿੱਚ ਪਹੁੰਚ ਕੀਤੀ ਜਾ ਰਹੀ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਨਾਲ ਦੀ ਨਾਲ ਇਹ ਜਿਹੜੇ ਇਲਾਕੇ ਜਿਹੜਾ ਪੈਲੀਆਂ ਦੇ ਵਿੱਚ ਪਾਣੀ ਆਏ ਨੇ ਉੱਥੇ ਵੀ ਤਸਵੀਰ ਸਾਂਝੀ ਕੀਤੀ ਜਾਵੇ, ਕਿਸ ਤਰ੍ਹਾਂ ਦੇ ਨਾਲ ਜੋ ਪਾਣੀ ਆ ਆਪਣਾ ਜਾਂ ਇਲਾਕੇ ਨੂੰ ਬਿਲਕੁਲ ਹੀ ਉਸਨੇ ਆਪਣੀ ਚਪੇਟ 'ਚ ਲੈ ਲਿੱਤਾ। ਤਾਂ ਉਸ ਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ। ਤਾਂ ਤੁਹਾਡੇ ਨਾਲ ਕੁਝ ਹੀ ਸਮੇਂ ਦੇ ਵਿੱਚ ਉਸ ਪਿੰਡ ਦੀ ਤਸਵੀਰ ਵੀ ਸਾਂਝੀ ਕਰਦੇ ਹਾਂ ਜਿੱਥੇ ਪੂਰੇ ਦਾ ਪੂਰਾ ਪਿੰਡ ਜਿਹੜਾ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕਾ ਹੈ। ਤਾਂ ਤੁਹਾਡੇ ਨਾਲ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਤੁਹਾਡੇ ਨਾਲ ਹਾਲਾਤ ਸਾਂਝੇ ਕਰ ਰਹੇ ਹਾਂ। ਇਹ ਰੋਡ ਜਿਹੜੀ ਹੈ ਡੇਰਾ ਬਾਬਾ ਨਾਨਕ ਨੂੰ ਜਾਂਦੀ ਹੈ ਰੋਡ ਹੈ। ਤਾਂ ਇਸ ਰੋਡ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਜੋ ਪੈਲੀਆਂ ਦੇ ਵਿੱਚ ਪਾਣੀ ਲਗਾਤਾਰ ਵੜ ਰਿਹਾ, ਤਾਂ ਉਸ ਦੀਆਂ ਵੀ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਲਗਾਤਾਰ ਸਾਂਝੀਆਂ ਕੀਤੀਆਂ ਜਾਣ, ਕਿਉਂਕਿ ਲੰਬੇ ਸਮੇਂ ਤੋਂ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਜਿੱਥੇ ਕਿ ਗੁਰਦਾਸਪੁਰ, ਪਠਾਨਕੋਟ, ਡੇਰਾ ਬਾਬਾ ਨਾਨਕ, ਉਸ ਦੇ ਨਾਲ ਨਾਲ ਅਜਨਾਲਾ ਜਾਂ ਫਿਰ ਜੋ ਤਰਨਤਾਰਨ ਵਾਲੇ ਸਾਈਡ ਹੈ, ਤਾਂ ਉੱਥੇ ਵੀ ਕਾਫੀ ਜ਼ਿਆਦਾ ਪਾਣੀ ਪੈਲੀਆਂ ਦੇ ਵਿੱਚ ਵੜਿਆ। ਤਾਂ ਇਹ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ, ਇਹ ਸਾਰਾ ਹੜ੍ਹਾਂ ਦਾ ਪਾਣੀ ਹੈ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿੰਨਾ ਨੁਕਸਾਨ ਜੱਟਾਂ ਦਾ ਜਿਹੜਾ ਹੋਇਆ। ਇਹ ਸਾਰੀਆਂ ਪੈਲੀਆਂ ਜੋ ਨੇ ਇਸ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕੀਆਂ ਨੇ। ਹਾਲਾਂਕਿ ਵੱਖ-ਵੱਖ ਜੋ ਲੀਡਰ ਸਾਹਿਬਾਨ ਹੈਗੇ ਨੇ ਉਹ ਵੀ ਲਗਾਤਾਰ ਪਹੁੰਚ ਰਹੇ ਨੇ ਇਹਨਾਂ ਇਲਾਕਿਆਂ ਦੇ ਵਿੱਚ, ਲੇਕਿਨ ਹਾਲਾਤ ਜੋ ਨੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜੋ ਇਸ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਮਾੜਾ ਹਾਲ ਜਿਹੜਾ ਹੋ ਚੁੱਕਿਆ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਪੂਰੇ ਇਲਾਕੇ ਦੀ ਜਿਹੜੀ ਤਸਵੀਰ ਹੈ ਉਹ ਸਾਂਝੀ ਕੀਤੀ ਜਾਵੇ, ਜਿੱਥੇ ਕਿ ਇੱਕ ਤਰਫਾ ਇਹ ਜੋ ਨੌਜਵਾਨ ਵੀਰ ਨੇ ਆਪਣੇ ਪਿੰਡ ਦੀ, ਆਪਣੇ ਸ਼ਹਿਰ ਦੀ ਜਿਹੜੀ ਹੈ ਰਾਖੀ ਕਰਨ ਵਾਸਤੇ ਜਿਹੜੇ ਵੀਰ ਵਿੱਚ ਫਸੇ ਨੇ ਇਹਨਾਂ ਹੜ੍ਹਾਂ ਦੇ, ਉਹਨਾਂ ਨੂੰ ਕੋਈ ਨਾ ਕੋਈ ਸੇਵਾ ਮੁਹੱਈਆ ਕਰਾ ਰਹੇ ਨੇ ਪਾਣੀ ਦੀ, ਲੰਗਰ ਦੀ। ਤਾਂ ਉਹਨਾਂ ਦੀ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇਹ ਜਿਹੜੇ ਵੀਰ ਹੈਗੇ ਨੇ ਉਹਨਾਂ ਵੱਲੋਂ ਇਹ ਸੇਵਾ ਇੱਥੇ ਕੀਤੀ ਜਾ ਰਹੀ ਹੈ, ਤਾਂ ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਉੱਥੇ ਦੂਜੇ ਤਰਫਾ ਤੁਹਾਡੇ ਨਾਲ ਇਸ ਇਲਾਕੇ ਦੀ ਤਸਵੀਰ ਲਗਾਤਾਰ ਸਾਂਝੀ ਕਰ ਰਹੀ ਹਾਂ। ਪ੍ਰਸ਼ਾਸਨ ਵੱਲੋਂ ਦੇਖ ਸਕਦੇ ਹੋ ਕਿ ਜੋ ਕਨਵੈਂਸ ਹੈਗੇ ਨੇ ਉਹ ਉਰੇ ਲਵਾ ਦਿੱਤੇ ਗਏ ਨੇ। ਇਹ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਅਗਲੇ ਬੰਨੇ ਜੋ ਪਾਣੀ ਬਹੁਤ ਜ਼ਿਆਦਾ ਜੋ ਮਾਰ ਕਰ ਚੁੱਕਾ ਹੈ, ਤਾਂ ਜੋ ਕਨਵੈਂਸਿਸ ਹੈਗੀਆਂ ਨੇ ਉਹ ਕਾਫੀ ਪਹਿਲਾਂ ਜੋ ਹੈ ਰੁਕਾ ਦਿੱਤੀਆਂ ਗਈਆਂ ਨੇ, ਤਾਂ ਉਸ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਜੋ ਸੁਖਬੀਰ ਸਿੰਘ ਬਾਦਲ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦਾ ਕਾਫਲਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਲੇਕਿਨ ਹਾਲਾਤ ਲਗਾਤਾਰ ਤੁਹਾਡੇ ਨਾਲ ਦਿਖਾ ਰਹੇ ਹਾਂ ਕਿ ਕਿੰਨੇ ਮਾੜੇ ਹਾਲਾਤ ਇਸ ਵਕਤ ਜੋ ਇੱਧਰ ਦੇ ਹੋ ਚੁੱਕੇ ਨੇ। ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਹਰ ਕਿਸੇ ਵੱਲੋਂ ਇਸ ਜਗ੍ਹਾ ਤੇ ਪਹੁੰਚਿਆ ਜਾ ਰਿਹਾ। ਦੱਸ ਦਈਏ ਕਿ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਦਾ ਪਤਾ ਲੈਣ ਵਾਸਤੇ ਸੁਖਬੀਰ ਸਿੰਘ ਬਾਦਲ ਜੋ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ। ਤਾਂ ਬਾਦਲ ਸਾਹਿਬ ਜੋ ਨੇ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਇਲਾਕੇ ਹੈਗੇ ਨੇ, ਉਸ ਦਾ ਮੁਆਇਨਾ ਕੀਤਾ ਗਿਆ, ਲੋਕਾਂ ਦਾ ਹਾਲ ਪੁੱਛਿਆ ਗਿਆ। ਇੱਥੇ ਜੋ ਪੰਜਾਬੀ ਇੱਥੇ ਫਸੇ ਨੇ, ਜੋ ਆਪਣੇ ਘਰਾਂ ਦੇ ਵਿੱਚ ਜੋ ਕਾਫੀ ਜ਼ਿਆਦਾ ਹੜ੍ਹ ਦੇ ਵਿੱਚ ਪ੍ਰਭਾਵਿਤ ਇਲਾਕੇ ਨੇ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ। ਤਾਂ ਲਗਾਤਾਰ ਤੁਹਾਡੇ ਨਾਲ ਉਹਨਾਂ ਇਲਾਕਿਆਂ ਦੀ ਤਸਵੀਰਾਂ ਸਾਂਝੀ ਕਰਦੇ ਹਾਂ। ਔਰ ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿੰਨਾ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ। ਇਹ ਦੇਖ ਸਕਦੇ ਹੋ ਕਿ ਨੀਚੇ ਜੋ ਪਾਣੀ ਹੈ, ਉਹ ਕਿੰਨੇ ਤੇਜ਼ ਬਹਾਵ ਦੇ ਨਾਲ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਫੋਟੋ ਦਿਖਾਈ ਜਾਵੇ, ਤਸਵੀਰ ਦਿਖਾਈ ਜਾਵੇ ਕਿ ਪੈਲੀ ਦੇ ਵਿੱਚ ਐਂਟਰ ਜੋ ਹੈ ਉਹ ਪਾਣੀ ਹੋ ਚੁੱਕਾ ਹੈ। ਤਾਂ ਕਿੰਨੀ ਤੇਜ਼ੀ ਦੇ ਨਾਲ ਪਾਣੀ ਜੋ ਇਹਨਾਂ ਇਲਾਕਿਆਂ ਦੇ ਵਿੱਚ ਵੜ ਰਿਹਾ, ਜਿਸ ਤੋਂ ਜ਼ਿਆਦਾ ਕਿ ਪ੍ਰਭਾਵੀ ਜੋ ਲੋਕ ਇੱਥੋਂ ਦੇ ਰਹਿਣ ਵਾਲੇ ਹੋ ਰਹੇ ਨੇ। ਤੇ ਜਿਹੜੇ ਵੀਰ ਸਾਡੇ ਨਾਲ ਸੇਵਾ ਕਰ ਰਹੇ ਨੇ ਇੱਥੇ, ਉਹ ਵੀ ਮੌਜੂਦ ਨੇ। ਤਾਂ ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਹੜ੍ਹ ਦੇ ਵਿੱਚ ਜੋ ਇਲਾਕੇ ਪ੍ਰਭਾਵਿਤ ਹੋਏ ਨੇ, ਤਾਂ ਉਹਨਾਂ ਦੇ ਵਿੱਚ ਸੇਵਾ ਕਰਦੇ ਪਏ ਨੇ ਪੰਜਾਬ ਦੇ ਨੌਜਵਾਨ ਜਿਹੜੇ ਵੱਧ ਚੜ੍ਹ ਕੇ ਅੱਗੇ ਆਏ ਨੇ। ਤਾਂ ਸਭ ਤੋਂ ਪਹਿਲਾਂ ਜੀ, ਇਹ ਜੋ ਇਲਾਕਾ ਹੈਗਾ, ਕਿਹੜਾ ਇਲਾਕਾ ਜਿੱਥੇ ਸਭ ਤੋਂ ਜ਼ਿਆਦਾ ਪਾਣੀ ਨੇ ਮਾਰ ਕੀਤੀ ਹੈ?
ਇਹ ਜੀ ਅਜਨਾਲਾ ਇਲਾਕਾ ਜੀ, ਗੁੱਜਰਪੁਰਾ ਪਿੰਡ ਲੰਘ ਕੇ ਆਏ ਆਪਾਂ ਇਧਰੋਂ।
ਤਾਂ ਤੁਸੀਂ ਕਿੰਨੇ ਨੌਜਵਾਨ ਜਿਹੜੇ ਇੱਥੇ ਸੇਵਾ ਕਰ ਰਹੇ ਹੋ, ਕਿੰਨੇ ਵੱਡੇ ਪੱਧਰ ਦੇ ਉੱਤੇ ਇੱਥੇ ਸੇਵਾ ਚੱਲ ਰਹੀ ਹੈ?
ਨੌਜਵਾਨ ਆ ਜੀ ਸਾਡੇ ਪੰਜ ਸੱਤ ਵੀਰ ਆ, ਸਾਰੇ ਰਲ ਮਿਲ ਕੇ ਪਾਣੀ ਦੀ ਸੇਵਾ ਕੀਤੀ ਅਸੀਂ ਖੜ ਲੱਗੇ ਹਾਂਜੀ ਹਾਂਜੀ, ਪਾਣੀ ਪਹੁੰਚਾ ਰਹੇ।
ਰਹੇ ਹੋ ਜਿੰਨੇ ਇਲਾਕਿਆਂ ਦੇ ਵਿੱਚ? ਕਿੰਨਾ ਕੁ ਮੁਸ਼ਕਲ ਹੈ, ਕਿਉਂਕਿ ਕਾਫੀ ਜ਼ਿਆਦਾ ਪਾਣੀ ਦੇਖ ਰਹੇ ਹਾਂ, ਬਹੁਤ ਜ਼ਿਆਦਾ ਪਾਣੀ ਜੋ ਮਾਰ ਚੁੱਕਾ ਹੈ।
ਹਾਂਜੀ ਵੀਰ ਜੀ, ਮੁਸ਼ਕਲ ਤੇ ਬਹੁਤ ਜ਼ਿਆਦੀ ਆ, ਪਰ ਹੁਣ ਲੋਕਾਂ ਦੀ ਮਦਦ ਤੇ ਕਰਨੀ ਆ। ਹਾਂਜੀ।
ਤਾਂ ਇਹ ਕੀ ਹੁਣ ਮਤਲਬ ਕਿਸੇ ਦੀ ਗੱਡੀ ਅੜੀ ਆ ਜਿਹੜੀ ਆ ਰੱਸੀ ਨਾਲ ਮਦਦ ਕਰਨ ਲੱਗੇ ਹੋ?
ਹਾਂਜੀ ਹਾਂਜੀ, ਇਹ ਕਿਸੇ ਦੀ ਗੱਡੀ ਫਸੀ ਆ, ਉਹ ਕੱਢਣ ਲੱਗੇ ਆ ਜੀ।
ਤਾਂ ਇਹ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਸਾਂਝੀਆਂ ਕੀਤੀਆਂ ਜਾਣ ਕਿ ਜਿਹੜੇ ਕਾਰ ਸਵਾਰ ਨੇ ਜਾਂ ਫਿਰ ਜੋ ਆਪਣੇ ਕਨਵੈਂਸਸ ਤੇ ਅੱਗੇ ਆਉਂਦੇ ਨੇ, ਤਾਂ ਉਹਨਾਂ ਦੀ ਮਦਦ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਜੋ ਮਾਰ ਕਰ ਚੁੱਕਾ ਹੈ ਇਸ ਇਲਾਕੇ ਨੂੰ। ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਵੱਖ-ਵੱਖ ਸਿਆਸਤਦਾਨ ਜੋ ਨੇ ਅੱਜ ਇੱਥੇ ਪਹੁੰਚ ਰਹੇ ਨੇ, ਉਹਨਾਂ ਵੱਲੋਂ ਇੱਥੇ ਪਹੁੰਚ ਕੇ ਇਸ ਜਗ੍ਹਾ ਦਾ ਮੁਆਇਨਾ ਕੀਤਾ ਜਾਣਾ ਹੈ। ਤਾਂ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਇਸ ਇਲਾਕੇ ਦੀ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਅਜਨਾਲਾ।